ਪੈਦਲ ਤੁਰਿਆ ਆਉਂਦਾ ਨਾਨਕ, ਜਾਦੂ ਨਹੀਂ ਦਿਖਾਉਂਦਾ ਨਾਨਕ। ਪੈਦਲ ਤੁਰਿਆ ਆਉਂਦਾ ਨਾਨਕ, ਜਾਦੂ ਨਹੀਂ ਦਿਖਾਉਂਦਾ ਨਾਨਕ। ਵੀਹ ਬੰਦਿਆਂ ਨੂੰ ਭੇਜੋ ਮੈਸੇਜ, ਸੌਦੇ ਨਹੀਂ ਕਰਾਉਂਦਾ ਨਾਨਕ। ਨਾ ਉਹ ਆਪਣੇ ਪਾਪ ਬਖਸ਼ਦਾ, ਮੱਝਾਂ ਨਹੀਂ ਸਵਾਉਂਦਾ ਨਾਨਕ। ਹੱਥ ਕਿਤਾਬਾਂ ਨੂੰ ਲਾਉਣ ਨਾ ਜਿਹੜੇ, ਨਹੀਂ ਉਹ ਪਾਸ ਕਰਾਉਂਦਾ ਨਾਨਕ। ਵਹਿਮ ਭਰਮ ਨੂੰ ਪਾਂਜ ਦੇਣ ਲਈ ਧਰਤ ਦੇ ਚੱਕਰ ਲਾਉਂਦਾ ਨਾਨਕ। ਕਰਾਮਾਤ ਹੈ ਕੁਦਰਤ ਵਰਜੀ, ਕੁਦਰਤ ਅੱਗੇ ਨਿਆਉਂਦਾ ਨਾਨਕ। ਕੰਮ ਕਰੋ ਤੇ ਬਣ ਜੋ ਬੰਦੇ, ਫਿਰਦਾ ਸੀ ਸਮਝਾਉਂਦਾ ਨਾਨਕ। ਧਰਮ ਦੇ ਠੇਕੇਦਾਰਾਂ ਠੱਗਾਂ ਡੰਗ ਤੇ ਚੋਬਾ ਲਾਉਂਦਾ ਨਾਨਕ। ਕਿਰਤ ਕਰਨ ਤੇ ਵੰਡ ਛਕਣ ਲਈ ਸਾਂਝ ਕਿਰਤ ਰਸ਼ਨਾਉਂਦਾ ਨਾਨਕ। ਸੱਚੀ ਮਿਹਨਤ ਦੁੱਧ ਤੋਂ ਮਿੱਠੀ, ਲੁੱਟ ਨੂੰ ਲਹੂ ਦਿਖਾਉਂਦਾ ਨਾਨਕ। ਕਿਰਤ ਕਰਨ ਤੇ ਹੱਕ ਲਈ ਲੜਨਾ, ਗਾਡੀ ਰਾਹ ਰਸ਼ਨਾਉਂਦਾ ਨਾਨਕ। ਹੱਥ ਛੁਰੀ ਤੇ ਮੂੰਹ ਵਿੱਚ ਬਾਣੀ, ਓਏ ਉਹ ਨੀ ਪਾਰ ਲੰਘਾਉਂਦਾ ਨਾਨਕ। ਹੱਥ ਛੁਰੀ ਤੇ ਮੂੰਹ ਵਿੱਚ ਬਾਣੀ, ਓਏ ਨੀ ਪਾਰ ਲੰਘਾਉਂਦਾ ਨਾਨਕ।